ਸ਼੍ਰੀ ਕ੍ਰਿਸ਼ਨ ਤੇ ਅਰਜੁਨ ਬਾਜ਼ਾਰ ਵਿੱਚੋਂ ਲੰਘੇ ਜਾ ਰਹੇ ਸੀ। ਉਹ ਆਪਦੀ ਪ੍ਰਜਾ ਦਾ ਹਾਲ ਦੇਖਦੇ ਜਾ ਰਹੇ ਸੀ। ਐਨੇ ਨੂੰ ਇੱਕ ਬ੍ਰਾਹਮਣ, ਜੋ ਕਿ ਬਹੁਤ ਗਰੀਬ ਸੀ, ਉਹ ਉਸ ਬਾਜ਼ਾਰ ਵਿੱਚੋਂ ਲੰਘਿਆ ਤੇ ਥਾਂ-ਥਾਂ ਤੇ ਭਿਕਸ਼ਾ ਮੰਗਦਾ ਫਿਰਦਾ ਸੀ। ਅਰਜੁਨ ਨੂੰ ਬੜਾ ਤਰਸ ਆਇਆ। ਉਸਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਕਿਹਾ ਕਿ ਕਿਉਂ ਨਾ ਇਸ ਜੋ ਗਰੀਬ ਬ੍ਰਾਹਮਣ ਹੈ, ਇਹਦੀ ਮਦਦ ਕੀਤੀ ਜਾਵੇ। ਕ੍ਰਿਸ਼ਨ ਜੀ ਮੁਸਕਰਾਏ ਤੇ ਕਹਿਣ ਲੱਗੇ, ਤੂੰ ਕਰ ਲਾ ਜਿਹੜੀ ਮਦਦ ਕਰਨੀ ਹੈ। ਅਰਜੁਨ ਨੇ ਇੱਕ ਬਹੁਤ ਹੀ ਕੀਮਤੀ ਹੀਰਾ ਉਸ ਪੰਡਤ ਨੂੰ ਦੇ ਦਿੱਤਾ, ਉਸ ਬ੍ਰਾਹਮਣ ਨੂੰ ਦੇ ਦਿੱਤਾ ਤੇ ਨਾਲ ਹੀ ਉਸਨੇ ਸੋਚਿਆ ਕਿ ਇਹ ਬਹੁਤ ਜ਼ਿਆਦਾ ਕੀਮਤੀ ਹੈ, ਚੱਲ ਇਹਨੂੰ ਵੇਚ ਕੇ ਉਹ ਆਪਦਾ ਗੁਜ਼ਾਰਾ ਕਰ ਲੂਗਾ, ਫਿਰ ਉਹਨੂੰ ਥਾਂ-ਥਾਂ ਤੇ ਭਿਕਸ਼ਾ ਮੰਗਣ ਦੀ ਲੋੜ ਨਹੀਂ ਪੈਣੀ। ਪਰ ਅਫਸੋਸ, ਉਹ ਬ੍ਰਾਹਮਣ ਉਹ ਹੀਰਾ ਲੈ ਕੇ ਜਿਉਂ ਹੀ ਆਪਦੇ ਘਰ ਨੂੰ ਜਾ ਰਿਹਾ ਸੀ ਕਿ ਉਸ ਨੂੰ ਚੋਰਾਂ ਨੇ ਘੇਰ ਲਿਆ ਤੇ ਜ਼ਬਰਦਸਤੀ ਉਹਦੇ ਕੋਲੋਂ ਹੀਰਾ ਖੋਹ ਲਿਆ। ਉਹ ਵਿਚਾਰਾ ਮੂੰਹ ਲਟਕਾ ਕੇ ਘਰ ਨੂੰ ਆ ਗਿਆ ਤੇ ਕਹਿਣ ਲੱਗਾ ਕਿ ਪਤਾ ਨਹੀਂ ਕਿਸਮਤ ਵੀ ਕਿੰਨੀ ਮਾੜੀ ਆ। ਕੁਝ ਦਿਨ ਬਾਅਦ ਅਰਜੁਨ ਤੇ ਸ਼੍ਰੀ ਕ੍ਰਿਸ਼ਨ ਫੇਰ ਉੱਥੋਂ ਲੰਘੇ। ਉਹਨਾਂ ਨੇ ਦੇਖਿਆ ਕਿ ਕਮਾਲ ਹੈ, ਇਹ ਵਾਲਾ ਜੋ ਬ੍ਰਾਹਮਣ ਹੈ, ਇਹਨੂੰ ਹੀਰਾ ਦਿੱਤਾ ਸੀ, ਹੀਰਾ ਲੈਣ ਦੇ ਬਾਵਜੂਦ ਵੀ ਇਹ ਫੇਰ ਭਿਕਸ਼ਾ ਮੰਗੀ ਜਾ ਰਿਹਾ। ਉਹਨਾਂ ਨੂੰ ਬੜੀ ਹੈਰਾਨੀ ਹੋਈ। ਉਹਨਾਂ ਨੇ ਬ੍ਰਾਹਮਣ ਕੋਲ ਆ ਕੇ ਸਾਰੀ ਗੱਲ ਪੁੱਛੀ ਤੇ ਬ੍ਰਾਹਮਣ ਵੀ ਵਿਚਾਰਾ ਰੋ ਰੋ ਕੇ ਦੱਸਣ ਲੱਗਾ ਕਿ ਭਿਕਸ਼ਾ ਤਾਂ ਮੈਂ ਤਾਂ ਮੰਗ ਰਿਹਾ ਕਿਉਂਕਿ ਮੇਰੇ ਕੋਲ ਹੋਰ ਕੋਈ ਰਾਹ ਨਹੀਂ ਹੈ, ਜਿਹੜਾ ਤੁਸੀਂ ਹੀਰਾ ਦਿੱਤਾ ਵੀ ਸੀ ਉਹ ਚੋਰਾਂ ਨੇ ਖੋਹ ਲਿਆ। ਫਿਰ ਅਰਜੁਨ ਨੂੰ ਬੜਾ ਤਰਸ ਆਇਆ। ਅਰਜੁਨ ਨੇ ਇੱਕ ਕੀਮਤੀ ਮੋਤੀ ਬ੍ਰਾਹਮਣ ਨੂੰ ਦਿੱਤਾ ਤੇ ਕਿਹਾ, ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਆਹ ਮੋਤੀ ਲੈ ਲਓ, ਬਹੁਤ ਬੇਸ਼ਕੀਮਤੀ ਹੈ, ਇਹਨੂੰ ਵੇਚ ਕੇ ਤੁਸੀਂ ਆਪਦਾ ਗੁਜ਼ਾਰਾ ਕਰ ਸਕਦੇ ਹੋ। ਬ੍ਰਾਹਮਣ ਬੜਾ ਖੁਸ਼ ਹੋਇਆ, ਚਾਈਂ ਚਾਈਂ ਘਰ ਨੂੰ ਗਿਆ। ਘਰ ਜਾ ਕੇ ਆਪਦੀ ਘਰ ਵਾਲੀ ਨੂੰ ਆਵਾਜ਼ਾਂ ਮਾਰੀਆਂ, ਪਰ ਉਹਦੀ ਘਰ ਵਾਲੀ ਨਦੀ ਤੇ ਘੜਾ ਲੈ ਕੇ ਗਈ ਹੋਈ ਸੀ ਪਾਣੀ ਭਰਨ। ਫਿਰ ਉਹਨੂੰ ਸਮਝ ਨਹੀਂ ਆਈ ਕਿ ਮੈਂ ਮੋਤੀ ਕਿੱਥੇ ਲੁਕੋਵਾਂ, ਕਿਉਂਕਿ ਜੇਕਰ ਮੋਤੀ ਕਿਸੇ ਨੇ ਦੇਖ ਲਿਆ ਕਿਤੇ ਫੇਰ ਨਾ ਚੋਰੀ ਕਰ ਲਵੇ। ਫਿਰ ਉਸ ਬ੍ਰਾਹਮਣ ਨੇ ਕੀ ਕੀਤਾ, ਘਰ ਵਿੱਚ ਇੱਕ ਪੁਰਾਣਾ ਘੜਾ ਪਿਆ ਸੀ। ਉਸ ਬ੍ਰਾਹਮਣ ਨੇ ਕੀ ਕੀਤਾ, ਮੋਤੀ ਨੂੰ ਉਸ ਪੁਰਾਣੇ ਘੜੇ ਦੇ ਵਿੱਚ ਲੁਕੋ ਦਿੱਤਾ ਤੇ ਖੁਦ ਘਰੋਂ ਬਾਹਰ ਚਲਾ ਗਿਆ।
ਪਰ ਬਦਕਿਸਮਤੀ ਨਾਲ ਉਹਦੀ ਘਰਵਾਲੀ, ਜੋ ਕਿ ਘੜਾ ਲੈ ਕੇ ਨਦੀ ਤੇ ਪਾਣੀ ਭਰਨ ਗਈ ਸੀ, ਉਸ ਦਾ ਘੜਾ ਟੁੱਟ ਗਿਆ। ਉਸਨੇ ਸੋਚਿਆ ਪਾਣੀ ਵੀ ਲੈ ਕੇ ਜਾਣਾ ਜ਼ਰੂਰੀ ਹੈ। ਉਹ ਵਾਪਸ ਘਰੇ ਆਈ, ਆ ਕੇ ਉਹੀ ਪੁਰਾਣਾ ਘੜਾ ਚੁੱਕ ਲਿਆ ਤੇ ਉਹਦੇ ਵਿੱਚ ਪਾਣੀ ਭਰ ਕੇ ਲਿਆਈ। ਐਨੇ ਨੂੰ ਬ੍ਰਾਹਮਣ ਵੀ ਆ ਗਿਆ। ਬ੍ਰਾਹਮਣ ਨੇ ਉਹਨੂੰ ਸਾਰੀ ਗੱਲ ਦੱਸੀ ਤੇ ਉਹਦੀ ਘਰ ਵਾਲੀ ਉਹਨੂੰ ਕਹਿਣ ਲੱਗੀ ਕਿ ਅੱਛਾ, ਮੋਤੀ ਕਿੱਥੇ ਆ? ਉਹ ਕਹਿਣ ਲੱਗਾ, ਇੱਥੇ ਘੜਾ ਪਿਆ ਸੀ, ਉਹਦੇ ਵਿੱਚ ਮੈਂ ਮੋਤੀ ਪਾ ਕੇ ਰੱਖ ਦਿੱਤਾ ਸੀ। ਉਹਦੀ ਘਰਵਾਲੀ ਦੇ ਹੋਸ਼ ਉੱਡ ਗਏ, ਕਿਉਂਕਿ ਉਹ ਉਹੀ ਘੜਾ ਤਾਂ ਲੈ ਕੇ ਗਈ ਸੀ ਪਾਣੀ ਭਰਨ ਲਈ। ਜਦੋਂ ਉਸਨੇ ਬ੍ਰਾਹਮਣ ਨੂੰ ਦੱਸਿਆ ਤਾਂ ਉਹ ਆਪਣੀ ਕਿਸਮਤ ਨੂੰ ਰੋਣ ਲੱਗੇ। ਉਹ ਵਿਚਾਰਾ ਪਰੇਸ਼ਾਨ ਹੋ ਗਿਆ, ਕਹਿਣ ਲੱਗਾ ਕਿ ਦੋ ਵਾਰੀ ਮੇਰੇ ਨਾਲ ਇਦਾਂ ਹੋ ਗਿਆ, ਮੈਂ ਫੇਰ ਉੱਥੇ ਦਾ ਉੱਥੇ ਹੀ ਆ। ਇੰਨੀਆਂ ਬੇਸ਼ਕੀਮਤੀ ਚੀਜ਼ਾਂ ਮਿਲਣ ਦੇ ਬਾਵਜੂਦ ਵੀ ਜ਼ਿੰਦਗੀ ਵਿੱਚ ਕੋਈ ਫਰਕ ਨਹੀਂ ਪਿਆ। ਉਹ ਬਹੁਤ ਅਫਸੋਸ ਕਰ ਰਿਹਾ ਸੀ। ਇੱਕ ਦਿਨ ਫੇਰ ਕ੍ਰਿਸ਼ਨ ਜੀ ਤੇ ਅਰਜੁਨ ਉਸ ਬਾਜ਼ਾਰ ਚੋਂ ਲੰਘ ਰਹੇ ਸੀ। ਉਹਨਾਂ ਨੇ ਫੇਰ ਉਸ ਬ੍ਰਾਹਮਣ ਨੂੰ ਉੱਥੇ ਭਿਕਸ਼ਾ ਮੰਗਦੇ ਦੇਖਿਆ। ਉਹ ਬਹੁਤ ਜ਼ਿਆਦਾ ਹੈਰਾਨ ਹੋ ਗਏ। ਅਰਜੁਨ ਨੇ ਬ੍ਰਾਹਮਣ ਨੂੰ ਬੁਲਾ ਕੇ ਪੁੱਛਿਆ ਕਿ ਇਸ ਦਾ ਕੀ ਕਾਰਨ ਹੈ, ਹੁਣ ਤਾਂ ਤੈਨੂੰ ਬੇਸ਼ਕੀਮਤੀ ਮੋਤੀ ਵੀ ਦੇ ਦਿੱਤਾ ਸੀ। ਅੱਗੋਂ ਬ੍ਰਾਹਮਣ ਨੇ ਸਾਰੀ ਆਪਦੀ ਆਤਮ ਕਥਾ ਸੁਣਾ ਛੱਡੀ ਤੇ ਅਰਜੁਨ ਹੈਰਾਨ ਹੋ ਕੇ ਸ਼੍ਰੀ ਕ੍ਰਿਸ਼ਨ ਵੱਲ ਦੇਖਣ ਲੱਗਿਆ। ਸ਼੍ਰੀ ਕ੍ਰਿਸ਼ਨ ਜੀ ਨੇ ਹੱਸਦਿਆਂ ਨੇ ਸਿਰਫ ਦੋ ਪੈਸੇ ਉਸ ਬ੍ਰਾਹਮਣ ਦੇ ਹੱਥ ਤੇ ਧਰ ਦਿੱਤੇ। ਬ੍ਰਾਹਮਣ ਬੜੀ ਹੈਰਾਨੀ ਨਾਲ ਸ਼੍ਰੀ ਕ੍ਰਿਸ਼ਨ ਜੀ ਨੂੰ ਦੇਖਣ ਲੱਗਾ ਤੇ ਮਨ ਵਿੱਚ ਕੋਸਦਾ ਜਾਵੇ ਕਿ ਲੈ, ਇਹਨਾਂ ਨਾਲੋਂ ਤਾਂ ਇਹਨਾਂ ਦਾ ਦੋਸਤ ਅਰਜੁਨ ਹੀ ਚੰਗਾ ਸੀ, ਜਿਹਨੇ ਦੋ ਵਾਰ ਬੜੀਆਂ ਬੇਸ਼ਕੀਮਤੀ ਚੀਜ਼ਾਂ ਤਾਂ ਦਿੱਤੀਆਂ, ਤੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜਾ ਹੋ ਕੇ ਉਹਨਾਂ ਨੇ ਕੀ ਦਿੱਤਾ, ਸਿਰਫ ਦੋ ਪੈਸੇ। ਉਹ ਵਿਚਾਰਾ ਕੋਸਦਾ ਜਿਹਾ ਹੋਇਆ ਤੁਰਿਆ ਜਾਵੇ। ਐਨੇ ਨੂੰ ਇੱਕ ਮਛੇਰਾ ਉੱਥੋਂ ਲੰਘਿਆ। ਉਹਨੇ ਇੱਕ ਮੱਛੀ ਫੜੀ ਹੋਈ ਸੀ। ਮੱਛੀ ਬੜੀ ਤੜਫ ਰਹੀ ਸੀ। ਉਹਨੇ ਮਨ 'ਚ ਸੋਚਿਆ, ਦੋ ਪੈਸੇ ਦਾ ਵੈਸੇ ਵੀ ਕਿਹੜਾ ਕੁਛ ਹੋਣਾ ਵਾ। ਉਹਨੇ ਉਸ ਮਛੇਰੇ ਨੂੰ ਉਹ ਦੋ ਪੈਸੇ ਦਿੱਤੇ ਤੇ ਕਿਹਾ, ਆ ਮੱਛੀ ਨੂੰ ਆਜ਼ਾਦ ਕਰ ਦੇ। ਉਹ ਕਹਿੰਦਾ, ਲਓ ਤੁਸੀਂ ਲੈ ਜਾਓ, ਕਰ ਦੋ ਆਜ਼ਾਦ। ਬ੍ਰਾਹਮਣ ਨੇ ਆਪਦੇ ਕਮੰਡਲ ਦੇ ਵਿੱਚ, ਜਿਹਦੇ ਵਿੱਚ ਜਲ ਸੀ, ਮੱਛੀ ਨੂੰ ਉਹਦੇ ਵਿੱਚ ਰੱਖ ਦਿੱਤਾ।
ਤੁਰਿਆ ਗਿਆ, ਨਦੀ ਦੇ ਕਿਨਾਰੇ ਪਹੁੰਚਿਆ ਤੇ ਜਿਉਂ ਹੀ ਉਹਨੇ ਮੱਛੀ ਨੂੰ ਉਹਦੇ ਵਿੱਚ ਨਦੀ ਵਿੱਚ ਸੁੱਟਿਆ ਤੇ ਆਪਦੇ ਕਮੰਡਲ 'ਚ ਦੇਖਿਆ, ਉਹੀ ਬੇਸ਼ਕੀਮਤੀ ਮੋਤੀ ਜਿਹੜਾ ਕਿ ਘੜੇ ਵਿੱਚ ਸੀ ਤੇ ਪਾਣੀ ਭਰਨ ਗਈ ਇਸ ਦੀ ਘਰਵਾਲੀ ਦੇ ਘੜੇ ਦੇ ਵਿੱਚੋਂ ਉਹ ਮੋਤੀ ਨਦੀ ਦੇ ਵਿੱਚ ਗਿਰ ਗਿਆ ਸੀ ਤੇ ਉਹੀ ਮੋਤੀ ਇਸ ਮੱਛੀ ਨੇ ਨਿਗਲ ਲਿਆ ਸੀ, ਪਰ ਕਮੰਡਲ 'ਚ ਹੋਣ ਕਰਕੇ ਉਹਨੇ ਉਹ ਵਾਲਾ ਮੋਤੀ ਉਗਲ ਦਿੱਤਾ। ਬ੍ਰਾਹਮਣ ਇਹ ਦੇਖ ਕੇ ਬੜਾ ਖੁਸ਼ ਹੋਇਆ। ਉਹ ਤਾਂ ਖੁਸ਼ੀ-ਖੁਸ਼ੀ ਵਿੱਚ ਨੱਚਣ ਲੱਗਿਆ ਤੇ ਜ਼ੋਰ-ਜ਼ੋਰ ਦੇ ਨੇ ਕਹਿਣ ਲੱਗਿਆ, ਮਿਲ ਗਿਆ ਮੈਨੂੰ, ਮਿਲ ਗਿਆ ਮੈਨੂੰ, ਮਿਲ ਗਿਆ। ਐਨੇ ਨੂੰ ਜਿਹਨੇ ਹੀਰਾ ਚੋਰੀ ਕੀਤਾ ਸੀ, ਉਹ ਚੋਰ ਉੱਥੋਂ ਲੰਘ ਰਿਹਾ ਸੀ। ਉਹ ਡਰ ਗਿਆ। ਉਹਨੇ ਸੋਚਿਆ ਕਿ ਇਹ ਕਿਤੇ ਮੇਰੇ ਬਾਰੇ ਤਾਂ ਨਹੀਂ ਕਹਿ ਰਿਹਾ ਕਿ ਚੋਰ ਮਿਲ ਗਿਆ, ਚੋਰ ਮਿਲ ਗਿਆ। ਇਸ ਤੋਂ ਪਹਿਲਾਂ ਕਿ ਮੈਨੂੰ ਕੋਈ ਸਜ਼ਾ ਹੋਵੇ, ਮੈਂ ਭੱਜ ਕੇ ਇਹਦੇ ਕੋਲੋਂ ਮਾਫੀ ਮੰਗ ਲੈਣਾ। ਉਹ ਚੋਰ ਭੱਜ ਕੇ ਆਇਆ। ਬ੍ਰਾਹਮਣ ਨੂੰ ਹੀਰਾ ਫੜਾਉਂਦੇ ਹੋਏ ਉਸਨੇ ਮਾਫੀ ਮੰਗੀ ਤੇ ਕਹਿਣ ਲੱਗਾ, ਤੁਸੀਂ ਇਸ ਦਾ ਰੋਲਾ ਨਾ ਪਾਓ, ਮੈਨੂੰ ਮਾਫ ਕਰ ਦਿਓ, ਆ ਤੁਹਾਡਾ ਹੀਰਾ ਵਾ, ਹੁਣ ਮੈਨੂੰ ਜਾ ਲੈਣ ਦੇ ਦਿਓ, ਮੇਰੀ ਸ਼ਿਕਾਇਤ ਨਾ ਕਰਿਓ। ਇੰਨਾ ਕਹਿ ਕੇ ਉਹ ਹੀਰਾ ਬ੍ਰਾਹਮਣ ਨੂੰ ਦੇ ਕੇ ਉੱਥੋਂ ਨਿਕਲ ਗਿਆ। ਬ੍ਰਾਹਮਣ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਸੀ। ਇਹ ਸਭ ਕੁਝ ਅਰਜੁਨ ਦੇਖ ਰਿਹਾ ਸੀ। ਅਰਜੁਨ ਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਪੁੱਛਿਆ ਕਿ ਕਮਾਲ ਹੈ ਕਿ ਤੁਸੀਂ ਦੋ ਪੈਸੇ ਦਿੱਤੇ ਤੇ ਇਹਦਾ ਸਾਰਾ ਕੁਝ ਹੀ ਗਵਾਚਿਆ ਹੋਇਆ ਇਹਨੂੰ ਮਿਲ ਗਿਆ। ਜਦੋਂ ਮੈਂ ਇਹਨੂੰ ਦਿੱਤੇ ਸੀ, ਹੀਰਾ ਦਿੱਤਾ, ਮੋਤੀ ਦਿੱਤਾ, ਉਦੋਂ ਇਹਦੇ ਭਾਗ ਬਿਲਕੁਲ ਵੀ ਨਹੀਂ ਬਦਲੇ। ਕੀ ਚੱਕਰ ਕੀ ਹੈ? ਕ੍ਰਿਸ਼ਨ ਜੀ ਮੁਸਕਰਾਏ ਤੇ ਕਹਿਣ ਲੱਗੇ, ਜਦੋਂ ਤੂੰ ਇਹਨੂੰ ਹੀਰਾ ਦਿੱਤਾ ਸੀ, ਇਹ ਉਦੋਂ ਆਪਣੇ ਪਰਿਵਾਰ ਬਾਰੇ, ਆਪਣੇ ਬਾਰੇ ਸੋਚ ਰਿਹਾ ਸੀ। ਜਦੋਂ ਤੂੰ ਮੋਤੀ ਦਿੱਤਾ, ਉਦੋਂ ਵੀ ਇਹ ਆਪਣੇ ਬਾਰੇ ਹੀ ਸੋਚ ਰਿਹਾ ਸੀ, ਆਪਦੀ ਜ਼ਿੰਦਗੀ ਨੂੰ ਬਿਹਤਰ ਕਰਨ ਬਾਰੇ ਸੋਚ ਰਿਹਾ ਸੀ। ਪਰ ਜਦੋਂ ਮੈਂ ਇਹਨੂੰ ਦੋ ਪੈਸੇ ਦਿੱਤੇ, ਇਹਨੇ ਉਸ ਮੱਛੀ ਬਾਰੇ ਸੋਚਿਆ ਜੋ ਕਿ ਤੜਫ ਰਹੀ ਸੀ, ਉਸ ਨੂੰ ਬਚਾਉਣ ਬਾਰੇ ਸੋਚਿਆ ਤੇ ਉਸ ਨੂੰ ਬਚਾਉਣ ਲਈ ਜੋ ਇਸ ਦੇ ਕੋਲ ਸੀ, ਇਹਨੇ ਉਹ ਦਾਅ ਤੇ ਲਾ ਦਿੱਤਾ। ਇਸੇ ਕਰਕੇ ਚੰਗੇ ਕਰਮ ਕੀਤੇ ਕਰਕੇ ਇਹਦਾ ਚੰਗਾ ਹੋਇਆ। ਜੋ ਇਹਦੇ ਹੱਥੋਂ ਜਿਹੜੀਆਂ ਚੀਜ਼ਾਂ ਵੀ ਗਵਾਚ ਗਈਆਂ ਸੀ, ਉਹ ਦੁਬਾਰਾ ਇਹਨੂੰ ਮਿਲ ਗਈਆਂ। ਇਹ ਸੀ ਕਥਾ, ਇਹ ਸੀ ਉਹ ਕਹਾਣੀ ਜੋ ਕਿ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਸੇ ਦੀ ਮਦਦ ਕਰਨ ਲਈ, ਕਿਸੇ ਦੇ ਸਹਾਇਕ ਬਣਨ ਲਈ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਪੈਸਾ ਹੀ ਹੋਵੇ, ਤੁਹਾਡੇ ਕੋਲ ਦਿਲ ਹੋਣਾ ਜ਼ਿਆਦਾ ਜ਼ਰੂਰੀ ਹੈ।